ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਮੂਰੀ ਦਾ ਡਿਜ਼ਾਈਨ ਲਿਆਏ ਹਾਂ ਜੀ। ਤੇ ਆ ਪਹਿਲਾਂ ਆਪਾਂ ਨੇ ਰਨਿੰਗ ਤੋਪਾ ਪਾਇਆ ਤੇ ਇਸ ਤਰ੍ਹਾਂ ਤੁਸੀਂ ਲਾਈਨਾਂ ਮਾਰ ਲਿਓ, ਤਿੰਨ ਇੱਧਰ ਮਾਰੀਆਂ, ਤਿੰਨ ਇੱਧਰ, ਇਹਨੂੰ ਤਿੰਨ ਵੀ ਕਰ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਆਪਾਂ ਹੁਣ ਅੱਗੇ ਤੋਪਾ ਪਾ ਕੇ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਤੇ ਰੰਗ ਆਪਦੀ ਚੋਇਸ ਮੁਤਾਬਕ ਲੈ ਸਕਦੇ ਹੋ। ਤੇ ਆਪਾਂ ਸਟਾਰਟ ਕਰੀਏ ਨਵੀਂ ਵੀਡੀਓ। ਪੋਹਚੇ ਤੇ ਪਾਇਆ ਆਪਾਂ ਨੇ ਸਲਵਾਰ ਦੇ ਤੇ ਆਪਾਂ ਕਰਦੇ ਸਟਾਰਟ। ਆ ਦੇਖੋ, ਪਹਿਲਾਂ ਇੱਥੇ ਸੂਈ ਕੱਢ ਕੇ ਇਸ ਤਰ੍ਹਾਂ ਛੋਟਾ ਜਿਹਾ ਤੋਪਾ ਭਰ ਲੈਣਾ। ਤੇ ਆਪਾਂ ਸੈਂਟਰ ਬਣਾਵਾਂਗੇ। ਇਹਦਾ ਬਣ ਗਿਆ ਸੈਂਟਰ। ਤੇ ਹੁਣ ਆਪਾਂ ਨੇ ਇੱਧਰ ਪੱਤਾ ਪਾਉਣਾ, ਇਹਦਾ ਫੁੱਲ ਬਣ ਜੂਗਾ। ਇਸ ਤਰ੍ਹਾਂ ਪਹਿਲਾਂ ਇਕੱਲਾ ਹੀ ਕੱਢ ਲੈਣਾ ਤੋਪਾ, ਫਿਰ ਸੂਈ ਇੱਥੇ ਕੱਢ ਲੈਣੀ ਹੈ। ਤੇ ਫਿਰ ਸੂਈ ਇੱਥੇ ਕੱਢਣੀ ਇੱਧਰ। ਫਿਰ ਜਿੱਥੋਂ ਦੀ ਆਪਾਂ ਨੇ ਪਹਿਲਾਂ ਪਾਏ ਤੇ ਇੱਥੋਂ ਦੀ ਕੱਢਣੀ ਹੈ, ਫਿਰ ਨੀਚੇ ਲੈ ਜਾਣੀ ਹੈ। ਤੇ ਹੁਣ ਆਪਾਂ ਦੂਜੀ ਵਾਰ ਫੇਰ ਇੱਥੋਂ ਦੀ ਥੋੜਾ ਜਿਹਾ ਨੀਚੇ ਕਰਕੇ ਤੇ ਕੱਢ ਲੈਣੀ ਹੈ। ਇੱਧਰੋਂ ਵੀ ਉਨਾ ਕੇ ਫਿਰ ਨੀਚੇ। ਇਸ ਤਰ੍ਹਾਂ। ਇਹ ਮੈਂ ਤਿੰਨ ਵਾਰੀ ਕੱਢੀ ਹੈ। ਜੇ ਵੱਡਾ ਬਣਾਉਣਾ ਤਾਂ ਆਪਾਂ ਪੰਜ ਵਾਰੀ ਵੀ ਕੱਢ ਸਕਦੇ ਹਾਂ, ਚਾਰ ਵਾਰੀ ਵੀ, ਇੱਛਾ ਮੁਤਾਬਕ ਜਿੱਡਾ ਕੁ ਰੱਖਣਾ ਆਪਾਂ ਨੇ ਫੁੱਲ।
ਇਸ ਤਰ੍ਹਾਂ ਆਪਾਂ ਦੂਜਾ ਬਣਾ ਰਹੇ ਹਾਂ। ਇਸ ਤਰ੍ਹਾਂ ਨੀਚੇ ਕੱਢ ਕੇ ਫਿਰ ਇੱਥੋਂ ਥੋੜ੍ਹਾ ਜਿਹਾ ਚੌੜਾਈ 'ਚ ਕਰ ਦੇਣਾ ਨੇ ਇੱਥੇ। ਇਸ ਹਿਸਾਬ ਨਾਲ ਸੂਈ ਕੱਢ ਕੱਢ ਕੇ ਇਹ ਬਣ ਜਾਣਗੇ, ਵਧੀਆ ਫੁੱਲ ਬਣ ਜਾਂਦਾ ਇੱਧਰੋਂ ਵੀ। ਇਸ ਤਰ੍ਹਾਂ ਦੋ ਬਣ ਗਏ ਪੱਤੇ। ਹੁਣ ਤੀਜਾ ਹੀ ਇਹਦੀ ਸੇਧ 'ਚ ਇੱਧਰੋਂ ਇੱਥੇ ਕੱਢ ਲੈਣਾ ਆਪਾਂ ਨੇ ਸੂਈ ਨੂੰ। ਲੰਮਾ ਜਿਹਾ ਟਾਂਕਾ ਭਰ ਲਈ, ਉਹਦੀ ਸੇਧ 'ਚ ਉਸ ਤਰ੍ਹਾਂ ਪੱਤਾ ਬਣ ਜੂਗਾ। ਸੇਮ ਹੀ ਹੈ, ਕਢਾਈ ਸੌਖੀ ਆ। ਇੱਕ ਰੰਗ ਦਾ ਹੀ ਪਾ ਸਕਦੇ ਹਾਂ, ਅਲੱਗ ਅਲੱਗ ਰੰਗਾਂ ਦਾ ਵੀ ਪਾ ਸਕਦੇ ਹਾਂ, ਆਪਦੀ ਇੱਛਾ। ਤੇ ਅੱਜ ਕੱਲ੍ਹ ਬਹੁਤ ਟਰੈਂਡ ਚੱਲ ਰਿਹਾ ਮੂਹਰੀ ਦਾ, ਉਹ ਆਪਾਂ ਬਣਾ ਰਹੇ ਹਾਂ। ਇੱਥੋਂ ਥੋੜ੍ਹੇ ਜਿਹੇ ਫਾਸਲੇ ਨਾਲ। ਆਹ ਜਿਹੜਾ ਆਪਾਂ ਬਣਾਇਆ ਸਾਰਾ ਰਨਿੰਗ ਤੋਪੇ ਨਾਲ ਹੀ ਬਣ ਗਿਆ, ਤਾਂ ਸਿੱਧਾ ਹੀ ਹੈ, ਤੁਹਾਨੂੰ ਸਮਝ ਆਉਂਦੀ ਹੋਊਗੀ ਤੇ ਔਖਾ ਵੀ ਨਹੀਂ ਹੈਗਾ ਜਿਹੜਾ ਆਪਾਂ ਬਣਾਉਣ ਲੱਗ ਰਹੇ ਹਾਂ। ਬਹੁਤ ਸੌਖਾ ਤਰੀਕਾ ਹੈ।
ਬਸ ਆਹ ਧਿਆਨ ਰੱਖੋ ਵੀ ਇੱਥੋਂ ਇੰਨਾ ਕੁ ਫਾਸਲਾ ਆਉਣਾ ਚਾਹੀਦਾ ਇੱਥੋਂ। ਹੁਣ ਆਪਾਂ ਪੱਤਾ ਇੱਥੋਂ ਟਾਂਕਾ ਭਰਾਂਗੇ ਉਰੇ ਕੁ ਤੱਕ। ਇਹ ਤਿੰਨ ਤਿੰਨ ਪਾਏ ਨੇ ਮੈਂ, ਤਿੰਨ ਤਿੰਨ ਨਾਲ ਇੰਨਾ ਸਾਈਜ਼ ਬਣਦਾ। ਜੇ ਵੱਡਾ ਬਣਾਉਣਾ ਜਾਂ ਲੰਮਾ ਬਣਾਉਣਾ ਤਾਂ ਟਾਂਕਾ ਵੱਧ ਭਰਿਆ ਜਾਊਗਾ। ਜਿਹੜਾ ਆਪਾਂ ਵਿਚਾਰਲਾ ਟਾਂਕਾ ਭਰਦੇ ਇਹਨੂੰ ਲੰਮਾ ਕਰਨ ਵਾਸਤੇ ਤਾਂ ਟਾਂਕੇ ਨੂੰ ਵੱਧ ਭਰ ਲਓ ਇੱਛਾ ਮੁਤਾਬਕ। ਲਓ ਜੀ, ਆਹ ਤਾਂ ਬਣ ਗਿਆ ਫੁੱਲ। ਆ ਲਓ, ਹੁਣ ਆਪਾਂ ਅਗਲਾ ਸਟਾਰਟ ਕਰੀਏ। ਤੇ ਆਹ ਦੇਖ ਲਿਓ, ਉਸ ਤਰ੍ਹਾਂ ਹੀ ਪਾਉਣਾ। ਟਾਂਕਾ ਪਹਿਲਾਂ ਛੋਟਾ ਵਿਚਾਰਲਾ ਪਾ ਰਹੀ ਹਾਂ ਮੈਂ, ਇਹ ਇੱਕੇ ਟਾਂਕੇ ਦਾ। ਇਹ ਵੀ ਉਸੇ ਤਰ੍ਹਾਂ ਬਣੂ ਸਾਰਾ। ਧਿਆਨ ਨਾਲ ਦੇਖ ਲਓ ਮਾੜਾ ਜਿਹਾ, ਬਸ ਇਸੇ ਤਰ੍ਹਾਂ ਹੀ ਬਣਨਗੇ ਸਾਰੇ ਫੁੱਲ। ਬਿਲਕੁਲ ਸੌਖਾ, ਸੁੰਦਰ, ਬਿਊਟੀਫੁਲ।
ਲਓ ਜੀ, ਆਹ ਵੀ ਬਣ ਗਿਆ ਪੱਤਾ। ਬਸ ਆਹ ਫਾਸਲਾ ਜਿਹੜਾ ਆਪਦਾ ਧਿਆਨ ਨਾਲ, ਇਹ ਅੱਧੇ ਅੱਧੇ ਇੰਚ ਦਾ, ਉਸ ਹਿਸਾਬ ਨਾਲ ਤੁਸੀਂ ਰੱਖ ਲੈਣਾ। ਇਸ ਤਰ੍ਹਾਂ ਹੀ ਸਾਰੇ ਪੱਤੇ ਪਾ ਲੈਣੇ ਨੇ। ਬਸ ਆਹ ਸੂਈ ਜਿਹੜੀ ਕੱਢੇ ਥੋੜ੍ਹੀ ਜਿਹੀ ਟੇਢੀ ਕੱਢ ਦੇ ਨੀਚੇ ਨੂੰ, ਬਾਕੀ ਸਭ ਠੀਕ ਹੈ। ਸੌਖਾ ਤਰੀਕਾ ਮੂਰੀ ਤੇ ਡਿਜ਼ਾਈਨ ਬਣਾਉਣ ਦਾ। ਆਪਾਂ ਫਿਰ ਹੋਰ ਕਈ ਤਰੀਕੇ ਨੇ ਆਪਣੇ ਲਵੇ, ਹੋਰ ਵੀ ਦਿਖਾਵਾਂਗੇ ਤੁਹਾਨੂੰ। ਪਹਿਲਾਂ ਸੌਖਾ ਤਰੀਕਾ ਸਿੱਖੀਏ।
ਲਓ ਜੀ, ਇਹ ਬਣ ਕੇ ਤਿਆਰ ਹੋ ਗਏ। ਇਸ ਤਰ੍ਹਾਂ ਤੁਸੀਂ ਸਾਰੇ ਹੀ ਬਣਾ ਲੈਣੇ ਨੇ ਜਿੰਨੇ ਵੀ ਪਾਉਣੇ ਨੇ ਆਪਾਂ ਨੇ ਮੂਹਰੀ ਤੇ। ਤੇ ਰੰਗ ਬਰੰਗੇ ਵੀ ਪਾ ਸਕਦੇ ਆ, ਆਪਦੇ ਮੁਤਾਬਕ ਵੀ ਪਾ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.